ਬਾਬਾ ਦੀਪ ਸਿੰਘ ਜੀ ਸਭ ਦੇ ਘਰਾਂ 'ਚ ਸੁੱਖ ਭਰਨ ਖਜ਼ਾਨੇ ਲੈ ਕੇ ਜਾਣ। ਹਰ ਕਿਸੇ ਦੀ ਜ਼ਿੰਦਗੀ 'ਚ ਇੰਨੇ ਸੁੱਖ ਹੋਣ, ਇੰਨੀਆਂ ਖੁਸ਼ੀਆਂ ਹੋਣ ਕਿ ਕਿਸੇ ਦੀ ਜ਼ਿੰਦਗੀ 'ਚ ਵੀ ਕਾਰਨ ਹੀ ਨਾ ਬਚੇ ਦੁਖੀ ਹੋਣ ਦਾ। ਬਾਬਾ ਦੀਪ ਸਿੰਘ ਤੇ ਨਾ ਸੱਚਾ ਵਿਸ਼ਵਾਸ ਰੱਖਣਾ, ਕਿਉਂਕਿ ਖੁਸ਼ੀਆਂ ਬੜੀਆਂ ਆਣੀਆਂ ਜੀ ਹੁਣ ਤੁਹਾਡੇ ਘਰ 'ਚ। ਮੈਂ ਕਹਿੰਦਾ ਪਰਵਾਹ ਕਰਨੀ ਨਹੀਂ ਕਿ ਕਿਸੇ ਨੇ ਕੀ ਕਿਹਾ ਸੀ ਕਿ ਤੇਰੇ ਕੰਮ ਨਹੀਂ ਬਣਨੇ, ਜਾ ਜਿੱਥੇ ਮਰਜ਼ੀ ਚੱਲ ਜਾ। ਸੁਣਾਈਆਂ ਹੋਣਗੀਆਂ ਦੁਨੀਆ ਨੇ ਤੁਹਾਨੂੰ ਏਦਾਂ ਦੀਆਂ ਗੱਲਾਂ, ਪਰ ਅੱਜ ਵਿਸ਼ਵਾਸ ਦੇ ਨਾਲ ਮੈਂ ਤੁਹਾਨੂੰ ਇੰਨੀ ਗੱਲ ਕਹਿ ਸਕਦਾ ਕਿ ਬਾਬਾ ਦੀਪ ਸਿੰਘ ਨੇ ਤੁਹਾਡੇ ਸਾਰੇ ਕੰਮ ਬਣਾ ਦੇਣੇ ਜੇ। ਪਰਵਾਹ ਕਰਨ ਦੀ ਲੋੜ ਹੀ ਨਹੀਂ ਹੈਗੀ। ਤੁਸੀਂ ਵਿਸ਼ਵਾਸ ਰੱਖਿਆ ਨਾ ਬਾਬਾ ਦੀਪ ਸਿੰਘ ਤੇ, ਤੇ ਉਹਨਾਂ ਨੇ ਵਿਸ਼ਵਾਸ ਤੁਹਾਡਾ ਕਦੇ ਵੀ ਨਹੀਂ ਟੁੱਟਣ ਦੇਣਾ। ਦੁਨੀਆ ਧੋਖਾ ਦੇ ਸਕਦੀ ਹੈ, ਦੁਨੀਆ ਪਿੱਛੇ ਕਰ ਸਕਦੀ ਹੈ, ਧੱਕੇ ਮਾਰ ਸਕਦੀ ਹੈ, ਪਰ ਬਾਬਾ ਜੀ ਤੇ ਗਲ ਨਾਲ ਲਾ ਲੈਂਦੇ ਜੇ। ਜਦੋਂ ਬਾਬਾ ਦੀਪ ਸਿੰਘ ਨੇ ਤੁਹਾਨੂੰ ਸਾਂਭ ਲਿਆ ਨਾ, ਫਿਰ ਇੱਥੇ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਥੱਲੇ ਨਹੀਂ ਸੁੱਟ ਸਕਦੀ। ਖੁਸ਼ੀਆਂ ਹੀ ਖੁਸ਼ੀਆਂ ਹਰ ਪਾਸੇ ਹੁਣ। ਉਦਾਸ ਨਹੀਂ ਕਰਨਾ ਮਨ ਨੂੰ ਹੁਣ ਆਪਣਾ, ਫਿਕਰ ਕਰਨੀ ਨਹੀਂ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਬੜੀਆਂ ਤਰੱਕੀਆਂ ਲੈ ਕੇ ਆਣੀਆਂ ਜੇ। ਐਸੀ ਥਾਂ ਤੇ ਤੁਹਾਨੂੰ ਬਿਠਾ ਦੇਣਗੇ ਜਿੱਥੇ ਸਾਰੀ ਦੁਨੀਆ ਸੋਚੇਗੀ, ਇਹ ਐਡੀ ਅੱਗੇ ਕਿੱਦਾਂ ਵੱਧ ਗਿਆ, ਕਿਉਂਕਿ ਹੁਣ ਅੱਗੇ ਤੁਹਾਨੂੰ ਲੈ ਕੇ ਜਾਣਾ ਬਾਬਾ ਦੀਪ ਸਿੰਘ ਜੀ ਨੇ। ਬਾਬਾ ਜੀ ਨੇ ਬੜਾ ਵਧੀਆ ਸੋਚਿਆ ਹੈ ਤੁਹਾਡੇ ਬਾਰੇ, ਤੁਹਾਡੇ ਸਾਰੇ ਸੁਪਨੇ ਪੂਰੇ ਕਰਨੇ ਆ, ਹਰ ਕੰਮ 'ਚ ਵਾਧੇ ਪੈਣੇ ਆ ਹੁਣ। ਹੁਣ ਸਮਾਂ ਬੜਾ ਵਧੀਆ ਆਣਾ ਜੇ, ਬੜਾ ਚੰਗਾ ਵਕਤ ਆਣਾ ਹੁਣ ਤੁਹਾਡੀ ਜ਼ਿੰਦਗੀ 'ਚ। ਤੁਸੀਂ ਆਪ ਦੇਖਣਾ ਹੁਣ, ਚਾਰੋਂ ਪਾਸੇ ਖਜ਼ਾਨੇ ਹੀ ਖਜ਼ਾਨੇ ਹੋਣਗੇ।